ਹੈਲੋ ਦੋਸਤੋ, ਮੈਂ ਨਵਜਿੰਦਰ ਸਿੰਘ learn daily ਤੇ ਤੁਹਾਡਾ ਸਵਾਗਤ ਕਰਦਾ ਹਾਂ ਤੇ ਅੱਜ ਹੈ ਆਪਣੀ ਪੰਜਾਬ ਜੀਕੇ ਦੀ ਕਲਾਸ ਨੰਬਰ ਪੰਜ। ਤੁਹਾਨੂੰ ਪਤਾ ਹੈ ਕਿ ਪੰਜਾਬ ਪੁਲਿਸ ਦੀਆਂ ਪੋਸਟਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਠੀਕ ਹੈ, ਤਾਂ ਉਹਨਾਂ ਦੀ ਪੇਪਰ ਦੀ ਤਿਆਰੀ ਦੇ ਲਈ ਜਿਹੜੀਆਂ ਆਪਾਂ ਪੰਜਾਬ ਜੀਕੇ ਦੀਆਂ ਕਲਾਸਿਸ ਉਹ ਸ਼ੁਰੂ ਕੀਤੀਆਂ ਨੇ। ਤਾਂ ਇਹ ਜਿਹੜੀਆਂ ਕਲਾਸਿਸ ਨੇ ਇਹ ਥਿਊਰੀ ਦੇ ਵਿੱਚ ਰਹਿਣ ਵਾਲੀਆਂ ਨੇ, ਠੀਕ ਹੈ। ਔਰ ਅਗਰ ਤੁਸੀਂ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਅੱਗੇ ਆਉਣ ਵਾਲੀਆਂ ਕਲਾਸਿਸ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ, ਕਿਉਂਕਿ ਆਪਾਂ ਨੂੰ ਐਮਸੀਕਿਊ ਕਲਾਸਿਸ ਤਾਂ ਜਿਹੜੀਆਂ ਨੇ YouTube ਤੇ ਬਹੁਤ ਮਿਲ ਜਾਂਦੀਆਂ ਨੇ, ਬਟ ਮੈਂ ਜਿਹੜੀ ਇਹ ਸੀਰੀਜ਼ ਹੈਗੀ ਹੈ ਇਹ ਪੰਜਾਬ ਜੀਕੇ ਦੀ ਥਿਊਰੀ ਕਲਾਸਿਸ ਲਈ ਜਿਹੜੀ ਹੈਗੀ ਹੈ ਮੇਨ ਬੇਸਿਕ ਤੇ ਜਿਹੜੀ ਹੈਗੀ ਹੈ ਸ਼ੁਰੂ ਕੀਤੀ ਹੈ। ਮਤਲਬ ਕਿ ਇਹਦੇ ਵਿੱਚ ਆਪਾਂ ਪੰਜਾਬ ਜੀਕੇ ਨੂੰ ਪੂਰਾ ਥਿਊਰੀ ਦੇ ਵਿੱਚ ਕਵਰ ਕਰਾਂਗੇ ਔਰ ਅੱਜ ਜਿਹੜੀ ਆਪਣੀ ਪੰਜਵੀਂ ਕਲਾਸ ਹੈ ਇਸੇ ਥਿਊਰੀ ਤੇ ਰਿਲੇਟਡ ਜਿਹੜੀ ਕਲਾਸਿਸ ਨੂੰ ਲੈ ਕੇ। ਤਾਂ ਚੱਲਦੇ ਹਾਂ ਅੱਜ ਦੀ ਕਲਾਸ ਤੇ। ਤਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਦੀ ਕਲਾਸ ਯਾਨੀ ਕਿ ਚੌਥੀ ਕਲਾਸ ਦੇ ਵਿੱਚ ਆਪਾਂ ਪਹਿਲੇ ਪੰਜ ਗੁਰੂ ਸਾਹਿਬਾਨ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ, ਤਾਂ ਪਹਿਲੇ ਪੰਜ ਗੁਰੂ ਸਾਹਿਬਾਨਾਂ ਬਾਰੇ ਆਪਾਂ ਕੱਲ੍ਹ ਦੀ ਕਲਾਸ ਵਿੱਚ ਪੜ੍ਹਿਆ ਸੀ। ਤਾਂ ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਛੇਵੇਂ ਗੁਰੂ ਸਾਹਿਬਾਨ ਯਾਨੀ ਕਿ ਗੁਰੂ ਹਰਗੋਬਿੰਦ ਜੀ ਬਾਰੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਪੜ੍ਹਾਂਗੇ ਔਰ ਅੱਗੇ ਦੇ ਗੁਰੂਆਂ ਬਾਰੇ ਵੀ ਆਪਾਂ ਸੀਰੀਜ਼ ਵਾਈਜ਼ ਚੱਲਦੇ ਜਾ ਰਹੇ ਹਾਂ। ਤਾਂ ਅੱਜ ਦੀ ਕਲਾਸ ਦੇ ਪਹਿਲਾ ਟੌਪਿਕ ਜੋ ਆਪਣੇ ਕੋਲ ਮਿਲ ਕੇ ਆਉਂਦਾ ਜੀ, ਆਪਣੇ ਕੋਲ ਛੇਵੇਂ ਗੁਰੂ ਸਾਹਿਬਾਨ ਯਾਨੀ ਕਿ ਗੁਰੂ ਹਰਗੋਬਿੰਦ ਜੀ। ਤਾਂ ਸ਼੍ਰੀ ਛੇਵੇਂ ਗੁਰੂ ਸਾਹਿਬਾਨ ਗੁਰੂ ਹਰਗੋਬਿੰਦ ਜੀ ਦਾ ਬਰਥ ਜੋ ਸੀਗਾ ਯਾਨੀ ਕਿ ਜਨਮ ਕਦੋਂ ਹੋਇਆ ਸੀ? ਪੰਦਰਾਂ ਸੌ ਪਚਾਨਵੇਂ ਦੇ ਵਿੱਚ। ਕਿੱਥੇ ਹੋਇਆ ਸੀ? ਬਰਥ ਪਲੇਸ ਯਾਨੀ ਕਿ ਕੀ ਸੀ ਜੀ? ਵਡਾਲੀ ਵਿਲੇਜ। ਕਿੱਥੇ ਹੈਗਾ? ਨੀਅਰ ਅੰਮ੍ਰਿਤਸਰ ਸਾਹਿਬ। ਨੀਅਰ ਅੰਮ੍ਰਿਤਸਰ ਸਾਹਿਬ ਦੇ ਨੇੜੇ ਹੈ ਵਡਾਲੀ ਵਿਲੇਜ, ਉੱਥੇ ਗੁਰੂ ਹਰਗੋਬਿੰਦ ਜੀ ਦਾ ਜਨਮ ਹੋਇਆ ਸੀ। ਤੇ ਉਹਨਾਂ ਦੇ ਪਿਤਾ ਦਾ ਨਾਮ ਹੈ ਜੀ ਗੁਰੂ ਅਰਜਨ ਦੇਵ ਜੀ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਚੌਥੇ ਗੁਰੂ ਸਾਹਿਬਾਨ ਤੋਂ ਬਾਅਦ ਜਿਹੜਾ ਸੀਗਾ ਉਹ ਮਸੰਦ ਪ੍ਰਥਾ ਜਿਹੜੀ ਸੀ ਚਲਾਈ ਗਈ ਸੀ, ਮਤਲਬ ਕਿ ਜਿਹੜੀ ਹੁਣ ਗੱਦੀ ਰਹੇਗੀ ਉਹ ਇੱਕ ਹੀ ਪਰਿਵਾਰ ਦੇ ਵਿੱਚ ਅੱਗੇ ਚੱਲੇਗੀ। ਔਰ ਉਸ ਤੋਂ ਬਾਅਦ ਜਿਹੜੇ ਸੀਗੇ ਮਸੰਦ ਪ੍ਰਥਾ ਦੇ ਨਾਲ ਰਿਲੇਟਡ ਪਹਿਲੇ ਗੁਰੂ ਜਿਹੜੇ ਬਣੇ ਸੀ ਉਹ ਆਪਣੇ ਪਰਿਵਾਰ ਦੇ ਵਿੱਚੋਂ ਹੀ, ਠੀਕ ਹੈ, ਉਹ ਸੀਗੇ ਪੰਜਵੇਂ ਗੁਰੂ ਸਾਹਿਬਾਨ ਗੁਰੂ ਅਰਜਨ ਦੇਵ ਜੀ ਔਰ ਦੂਸਰੇ ਆਉਂਦੇ ਨੇ ਆਪਣੇ ਕੋਲ ਗੁਰੂ ਹਰਗੋਬਿੰਦ ਜੀ। ਤਾਂ ਇਹਨਾਂ ਦੇ ਪਿਤਾ ਜੀ ਕੌਣ ਨੇ? ਗੁਰੂ ਅਰਜਨ ਦੇਵ ਜੀ। ਔਰ ਮਾਤਾ ਜੀ ਕੌਣ ਨੇ? ਮਾਤਾ ਗੰਗਾ ਜੀ। ਅਗਰ ਇਹਨਾਂ ਨੂੰ ਗੁਰਗੱਦੀ ਦੀ ਗੱਲ ਕਰੀਏ ਕਿ ਗੁਰਗੱਦੀ ਜਿਹੜੀ ਸੀ ਕਦੋਂ ਮਿਲੀ ਸੀ, ਉਹ ਮਿਲੀ ਸੀ ਸੋਲਾਂ ਸੌ ਛੇ ਦੇ ਵਿੱਚ। ਮਤਲਬ ਕਿ ਗੁਰੂ ਹਰਗੋਬਿੰਦ ਦਾ ਜਨਮ ਹੋਇਆ ਪੰਦਰਾਂ ਸੌ ਪਚਾਨਵੇਂ ਦੇ ਵਿੱਚ ਔਰ ਇਹਨਾਂ ਨੂੰ ਸੋਲਾਂ ਸੌ ਛੇ ਦੇ ਵਿੱਚ ਗੱਦੀ ਤੇ ਬਿਠਾ ਦਿੱਤਾ ਗਿਆ ਸੀ। ਜੇ ਗੱਲ ਕਰੀਏ ਇਹਨਾਂ ਦੇ ਬੱਚਿਆਂ ਬਾਰੇ, ਠੀਕ ਹੈ, ਬੱਚਿਆਂ ਬਾਰੇ ਗੱਲ ਕਰੀਏ ਤਾਂ ਇਹਨਾਂ ਦੇ ਪੁੱਤਰ ਸਨ ਗੁਰਦਿੱਤਾ ਜੀ, ਠੀਕ ਹੈ, ਉਸ ਤੋਂ ਬਾਅਦ ਅੰਨੀ ਰਾਏ ਜੀ, ਫਿਰ ਆਪਣੇ ਕੋਲ ਆਉਂਦੇ ਨੇ ਜੀ ਸੂਰਜਮਲ ਜੀ, ਫਿਰ ਆਪਣੇ ਕੋਲ ਆਉਂਦੇ ਨੇ ਅਟਲ ਰਾਏ ਜੀ, ਫਿਰ ਆਪਣੇ ਕੋਲ ਆਉਂਦੇ ਨੇ ਤੇਗ ਬਹਾਦਰ ਜੀ ਐਂਡ ਬੀਬੀ ਵੀਰੋ ਜੀ। ਤਾਂ ਇਹਨਾਂ ਦੇ ਜੋ ਸਨ ਪੰਜ ਪੁੱਤਰ ਸਨ ਔਰ ਇੱਕ ਪੁੱਤਰੀ ਸੀ, ਠੀਕ ਹੈ। ਗੁਰੂ ਹਰਗੋਬਿੰਦ ਜੀ ਦੇ ਪੰਜ ਪੁੱਤਰ ਔਰ ਇੱਕ ਪੁੱਤਰੀ ਸੀ। ਪੰਜ ਪੁੱਤਰ ਜਿਵੇਂ ਕਿ ਆਪਾਂ ਨਾਮ ਪੜ੍ਹੇ ਬਾਬਾ ਗੁਰਦਿੱਤਾ ਜੀ, ਅੰਨੀ ਰਾਏ ਜੀ, ਸੂਰ ਸੂਰਜਮਲ ਜੀ ਐਂਡ ਅਟਲ ਰਾਏ ਜੀ ਐਂਡ ਤੇਗ ਬਹਾਦਰ ਜੀ, ਠੀਕ ਹੈ, ਐਂਡ ਜਿਹੜੀ ਪੁੱਤਰੀ ਸੀ ਉਹ ਬੀਬੀ ਵੀਰੋ ਜੀ। ਤਾਂ ਇਹਨਾਂ ਬਾਰੇ ਜਿਹੜਾ ਹੈ ਆਪਾਂ ਬੱਚਿਆਂ ਬਾਰੇ ਜਿਹੜਾ ਹੈ ਅੱਗੇ ਜਾ ਕੇ ਜੇ ਆਪਣੇ ਕੋਲ ਡਿਟੇਲ ਦੇ ਵਿੱਚ ਆਉਂਦੇ ਨੇ ਕਿਤੇ ਤਾਂ ਆਪਾਂ ਇਹਨਾਂ ਬਾਰੇ ਵੀ ਜ਼ਿਕਰ ਜ਼ਰੂਰ ਕਰਾਂਗੇ।
ਹੋਰ ਆਪਣੇ ਕੋਲ ਅਗਰ ਮੇਨ ਗੱਲ ਆ ਜੇ ਤਾਂ ਗੁਰੂ ਹਰਗੋਬਿੰਦ ਜੀ ਨੂੰ ਜਿਹੜਾ ਹੈ ਉਹ ਫਾਦਰ ਆਫ ਗੱਤਕਾ ਕਿਹਾ ਜਾਂਦਾ ਹੈ। ਤਾਂ ਇਸ ਦੇ ਪਿੱਛੇ ਵੀ ਇੱਕ ਰੀਜ਼ਨ ਹੈ, ਕਿਉਂਕਿ ਜਦੋਂ ਸੀ ਪੰਜਵੇਂ ਗੁਰੂ ਸਾਹਿਬਾਨ ਜਿਹੜੇ ਸੀਗੇ, ਉਹਨਾਂ ਨੂੰ ਜਦੋਂ ਸ਼ਹੀਦ ਕਰ ਦਿੱਤਾ ਗਿਆ ਸੀ, ਠੀਕ ਹੈ, ਤੱਤੀ ਤਵੀ ਦੇ ਉੱਪਰ ਉਹਨਾਂ ਦੁਆਰਾ, ਮੁਗਲਾਂ ਦੁਆਰਾ ਸ਼ਹੀਦ ਕਰ ਦਿੱਤਾ ਗਿਆ ਸੀਗਾ, ਠੀਕ ਹੈ। ਤਾਂ ਉਸ ਤੋਂ ਬਾਅਦ ਛੇਵੇਂ ਗੁਰੂ ਸਾਹਿਬਾਨ ਜਦੋਂ ਗੱਦੀ ਤੇ ਬੈਠੇ ਤਾਂ ਛੇਵੇਂ ਗੁਰੂ ਸਾਹਿਬਾਨ ਕਹਿੰਦੇ ਵੀ ਇਕੱਲੇ ਪ੍ਰਚਾਰ ਨਾਲ ਹੁਣ ਕੁਛ ਨਹੀਂ ਹੋਣਾ, ਠੀਕ ਹੈ, ਆਪਾਂ ਨੂੰ ਵੀ ਹਥਿਆਰ ਚੱਕਣੇ ਪੈਣਗੇ, ਤਾਂ ਆਪਾਂ ਨੂੰ ਵੀ ਨਾਲ ਹਥਿਆਰ ਰੱਖਣੇ ਪੈਣਗੇ। ਤਾਂ ਛੇਵੇਂ ਗੁਰੂ ਸਾਹਿਬਾਨ ਤੋਂ ਜਿਹੜੀ ਸੀਗੀ ਉਹ ਗੱਤਕਾ ਦੀ ਜਿਹੜੀ ਸੀ ਸ਼ੁਰੂਆਤ ਹੋਈ ਸੀਗੀ। ਤਾਂ ਗੁਰੂ ਹਰਗੋਬਿੰਦ ਜੀ ਨੇ ਜਿਹੜੇ ਸੀਗੇ, ਇਹਨਾਂ ਨੇ ਗੱਤਕਾ ਦੀ ਸ਼ੁਰੂਆਤ ਕੀਤੀ ਸੀ, ਤਾਂ ਕਰਕੇ ਇਹਨਾਂ ਨੂੰ ਫਾਦਰ ਆਫ ਗੱਤਕਾ ਕਿਹਾ ਜਾਂਦਾ। ਔਰ ਗੁਰੂ ਹਰਗੋਬਿੰਦ ਜੀ ਨੇ ਦੋ ਤਲਵਾਰਾਂ ਜਿਹੜੀਆਂ ਸੀਗੀਆਂ ਧਾਰਨ ਕੀਤੀਆਂ ਸੀ, ਜਿਨ੍ਹਾਂ ਨੂੰ ਆਪਾਂ ਮੀਰੀ ਅਤੇ ਪੀਰੀ ਦੇ ਨਾਮ ਨਾਲ ਜਾਣਦੇ ਹਾਂ, ਠੀਕ ਹੈ, ਮੀਰੀ ਅਤੇ ਪੀਰੀ ਦੇ ਨਾਮ ਨਾਲ ਜਾਣਦੇ ਹਾਂ। ਇਹ ਦੋ ਤਲਵਾਰਾਂ ਜਿਹੜੀਆਂ ਸੀਗੀਆਂ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਧਾਰਨ ਕੀਤੀਆਂ ਗਈਆਂ ਸਨ, ਠੀਕ ਹੈ। ਔਰ ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਗੁਰੂ ਅਰਜਨ ਦੇਵ ਜੀ ਨੂੰ ਸਿੱਖਾਂ ਦੁਆਰਾ ਜਿਹੜਾ ਸੀਗਾ ਸੱਚੇ ਪਾਤਸ਼ਾਹ ਜਿਹੜਾ ਸੀਗਾ ਉਹ ਕਿਹਾ ਜਾਂਦਾ ਸੀ, ਠੀਕ ਹੈ। ਗੁਰੂ ਅਰਜਨ ਦੇਵ ਜੀ ਨੂੰ ਸਿੱਖਾਂ ਦੁਆਰਾ ਜਿਹੜਾ ਸੀ ਸੱਚੇ ਪਾਤਸ਼ਾਹ ਦੀ ਉਪਾਧੀ ਜਿਹੜੀ ਸੀ ਉਹ ਦਿੱਤੀ ਗਈ ਸੀ। ਤਾਂ ਆਪਾਂ ਇਹ ਵੀ ਗੱਲ ਕੀਤੀ ਸੀ ਕਿ ਇੱਕ ਗੁਰੂ ਹੋਰ ਨੇ ਜਿਨ੍ਹਾਂ ਨੇ ਆਪਣੇ ਆਪ ਸੱਚੇ ਪਾਤਸ਼ਾਹ ਦੀ ਉਪਾਧੀ ਲਈ ਸੀ, ਉਹ ਕਿਹੜੇ ਸਨ? ਤਾਂ ਉਹ ਆਪਣੇ ਕੋਲ ਇੱਥੇ ਆਉਂਦੇ ਆ ਜੀ, ਗੁਰੂ ਹਰਗੋਬਿੰਦ ਜੀ ਜਿਹੜੇ ਸੀਗੇ, ਇਹਨਾਂ ਨੇ ਆਪਣੇ ਆਪ ਨੂੰ ਸੱਚੇ ਪਾਤਸ਼ਾਹ ਦੀ ਉਪਾਧੀ ਜਿਹੜੀ ਸੀਗੀ ਉਹ ਦਿੱਤੀ ਸੀ ਤੇ ਇਹਨਾਂ ਨੇ ਪਹਿਲੀ ਵਾਰ ਜਿਹੜੀ ਸੀਗੀ ਉਹ ਕਲਗੀ ਧਾਰਨ ਕੀਤੀ ਸੀ, ਠੀਕ ਹੈ। ਮਤਲਬ ਕਿ ਆਪਾਂ ਦੇਖੀ ਹੋਊਗੀ ਫੋਟੋਜ਼ ਦੇ ਵਿੱਚ ਹੁਣ ਜਿਹੜੀਆਂ ਕਲਗੀਆਂ, ਕਲਗੀ ਲੱਗੀ ਹੁੰਦੀ ਹੈ ਪੱਗ ਦੇ ਉੱਪਰ, ਤਾਂ ਦੇਖੋਗੇ ਕਿ ਪਹਿਲੇ ਛੇਵੇਂ ਗੁਰੂ ਤੋਂ ਪਿੱਛੇ ਅਗਰ ਦੇਖੀਏ ਕਿ ਪੰਜ ਗੁਰੂ ਸਾਹਿਬਾਨਾਂ ਦੇ ਉੱਪਰ, ਤਾਂ ਉਹਨਾਂ ਦੀ ਜਿਹੜੀ ਪਗੜੀ ਹੋਊਗੀ, ਠੀਕ ਹੈ, ਪੱਗ ਹੋਊਗੀ, ਤਾਂ ਉਹਦੇ ਉੱਪਰ ਕੋਈ ਵੀ ਆਪਾਂ ਨੂੰ ਕਲਗੀ ਲੱਗੀ ਹੋਈ ਨਹੀਂ ਦਿਖੂਗੀ, ਕਿਉਂਕਿ ਜਿਹੜੀ ਕਲਗੀ ਦੀ ਸ਼ੁਰੂਆਤ ਸੀਗੀ, ਕਲਗੀ ਪਹਿਲੀ ਵਾਰ ਲਗਾਈ ਸੀ, ਉਹ ਛੇਵੇਂ ਗੁਰੂ ਸਾਹਿਬਾਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲਗਾਈ ਸੀ, ਠੀਕ ਹੈ। ਫਿਰ ਆਪਾਂ ਗੱਲ ਕਰੀਏ ਤਾਂ ਗੁਰੂ ਜੀ ਨੇ ਤਾਉਂਸ ਦੀ ਵੀ ਖੋਜ ਕੀਤੀ ਸੀ, ਗੁਰੂ ਜੀ ਨੇ ਤਾਉਂਸ ਦੀ ਵੀ ਖੋਜ ਕੀਤੀ ਸੀ। ਤਾਂ ਇਹ ਤਾਉਂਸ ਕੀ ਸੀਗਾ? ਤੇ ਇਹ ਤਾਉਂਸ ਇੱਕ ਮਿਊਜ਼ੀਕਲ ਇੰਸਟਰੂਮੈਂਟ ਸੀਗਾ ਜਿਹਦੀ ਖੋਜ ਜਿਹੜੀ ਸੀ ਗੁਰੂ ਹਰਗੋਬਿੰਦ ਜੀ ਦੁਆਰਾ ਕੀਤੀ ਗਈ ਸੀ। ਤੇ ਇਹ ਤਾਂ ਆਪਾਂ ਨੂੰ ਪਤਾ ਚੱਲ ਗਿਆ ਕਿ ਫਾਦਰ ਆਫ ਗੱਤਕਾ, ਕਿਉਂਕਿ ਜਿਹੜੇ ਇਹਨਾਂ ਦੁਆਰਾ ਹੀ ਜਿਹੜੀ ਸੀਗੀ ਉਸ ਟਾਈਮ ਤੇ ਤਲਵਾਰਾਂ ਧਾਰਨ ਕੀਤੀਆਂ ਗਈਆਂ ਸੀ ਔਰ ਗੱਤਕਾ ਦੀ ਸ਼ੁਰੂਆਤ ਕੀਤੀ ਸੀਗੀ, ਠੀਕ ਹੈ, ਤਾਂ ਇਸ ਲਈ ਫਾਦਰ ਆਫ ਗੱਤਕਾ ਵੀ ਇਹਨਾਂ ਨੂੰ ਕਿਹਾ ਜਾਂਦਾ ਹੈ। ਤਾਂ ਗੁਰੂ ਹਰਗੋਬਿੰਦ ਜੀ ਦੁਆਰਾ ਇੱਕ ਸਿਟੀ ਫਾਊਂਡ ਕੀਤੀ ਗਈ ਸੀ ਜਿਸ ਦਾ ਨਾਮ ਸੀ ਕੀਰਤਪੁਰ, ਠੀਕ ਹੈ। ਗੁਰੂ ਜੀ ਦੁਆਰਾ ਇੱਕ ਸਿਟੀ ਫਾਊਂਡ ਕੀਤੀ ਗਈ ਸੀ ਜਿਸ ਦਾ ਨਾਮ ਸੀ ਕੀਰਤਪੁਰ। ਔਰ ਜਿਹੜਾ ਲਾਹੌਰ, ਜਿਹੜਾ ਲੋਹਗੜ੍ਹ ਦਾ ਕਿਲ੍ਹਾ ਸੀ, ਠੀਕ ਹੈ, ਲੋਹਗੜ੍ਹ ਦਾ ਕਿਲ੍ਹਾ, ਲੋਹਗੜ੍ਹ ਦਾ ਕਿਲ੍ਹਾ ਜਿਹੜਾ ਸੀਗਾ ਉਹ ਗੁਰੂ ਹਰਗੋਬਿੰਦ ਜੀ ਦੁਆਰਾ ਹੀ ਬਣਵਾਇਆ ਗਿਆ ਸੀ। ਲੋਹਗੜ੍ਹ ਦਾ ਕਿਲ੍ਹਾ ਜਿਹੜਾ ਸੀ ਉਹ ਗੁਰੂ ਹਰਗੋਬਿੰਦ ਜੀ ਦੁਆਰਾ ਬਣਾਇਆ ਗਿਆ ਸੀ। ਔਰ ਗੁਰੂ ਹਰਗੋਬਿੰਦ ਜੀ ਦੇ ਟੈਂਪ ਕੰਟੈਂਪਰੇਰੀ ਦੀ ਗੱਲ ਕਰੀਏ ਅਗਰ ਆਪਾਂ ਵੀ, ਕੰਟੈਂਪਰੇਰੀ ਮਤਲਬ ਕਿ ਉਸ ਟਾਈਮ ਤੇ ਮੁਗਲ ਬਾਦਸ਼ਾਹ ਕੌਣ ਸਨ? ਤਾਂ ਉਸ ਟਾਈਮ ਤੇ ਮੁਗਲ ਬਾਦਸ਼ਾਹ ਜਿਹੜੇ ਸੀ ਕਿ ਜਹਾਂਗੀਰ ਸੀ, ਔਰ ਉਸ ਤੋਂ ਬਾਅਦ ਜਿਹੜਾ ਸ਼ਾਹਜਹਾਂ ਵੀ ਗੁਰੂ ਜੀ ਦੇ ਕੰਟੈਂਪਰੇਰੀ ਰਹੇ ਹਨ।
ਤਾਂ ਅੱਗੇ ਚੱਲਦੇ ਹਾਂ। ਨੈਕਸਟ ਗੱਲ ਕਰੀਏ ਤਾਂ ਆਪਣੇ ਕੋਲ ਆਉਂਦੇ ਨੇ ਜੀ ਸੱਤਵੇਂ ਗੁਰੂ ਸਾਹਿਬਾਨ ਗੁਰੂ ਹਰ ਰਾਏ ਜੀ। ਠੀਕ ਹੈ, ਗੁਰੂ ਹਰ ਰਾਏ ਜੀ। ਤਾਂ ਗੁਰੂ ਹਰ ਰਾਏ ਜੀ ਦਾ ਜਨਮ ਜਿਹੜਾ ਸੀਗਾ ਉਹ ਸੋਲਾਂ ਜਨਵਰੀ ਸੋਲਾਂ ਸੌ ਤੀਹ ਦੇ ਵਿੱਚ ਹੋਇਆ। ਠੀਕ ਹੈ, ਸੋਲਾਂ ਜਨਵਰੀ ਸੋਲਾਂ ਸੌ ਤੀਹ ਦੇ ਵਿੱਚ ਹੋਇਆ। ਕਿੱਥੇ ਹੋਇਆ? ਕੀਰਤਪੁਰ ਸਾਹਿਬ ਦੇ ਵਿੱਚ। ਕੀਰਤਪੁਰ ਸਾਹਿਬ ਦੇ ਵਿੱਚ। ਇਹ ਸ਼ਹਿਰ ਕਿਹਦੇ ਦੁਆਰਾ ਵਸਾਇਆ ਗਿਆ ਸੀ? ਇਹ ਸ਼ਹਿਰ ਛੇਵੇਂ ਗੁਰੂ ਸਾਹਿਬਾਨ ਗੁਰੂ ਹਰਗੋਬਿੰਦ ਜੀ ਸਾਹਿਬ ਦੇ ਦੁਆਰਾ ਵਸਾਇਆ ਗਿਆ ਸੀਗਾ। ਠੀਕ ਹੈ, ਤੇ ਇਹਨਾਂ ਦਾ ਜਨਮ ਜਿਹੜਾ ਹੈ ਉੱਥੇ ਹੀ ਹੁੰਦਾ ਹੈ ਕੀਰਤਪੁਰ ਸਾਹਿਬ ਦੇ ਵਿੱਚ। ਫਾਦਰ ਦਾ ਨੇਮ ਕੀ ਸੀਗਾ? ਬਾਬਾ ਗੁਰਦਿੱਤਾ ਜੀ। ਤਾਂ ਇਹ ਬਾਬਾ ਗੁਰਦਿੱਤਾ ਜੀ ਕੌਣ ਸਨ? ਇਹ ਗੁਰੂ ਹਰਗੋਬਿੰਦ ਜੀ ਦੇ ਪੁੱਤਰ ਸਨ। ਠੀਕ ਹੈ, ਯਾਨੀ ਕਿ ਗੁਰੂ ਹਰਰਾਏ ਜੀ ਜਿਹੜੇ ਨੇ ਉਹ ਗੁਰੂ ਹਰਗੋਬਿੰਦ ਜੀ ਦੇ ਪੋਤੇ ਨੇ। ਠੀਕ ਹੈ, ਤਾਂ ਬਾਬਾ ਗੁਰਦਿੱਤਾ ਜੀ ਦੇ ਪੁੱਤਰ ਨੇ ਗੁਰੂ ਹਰ ਰਾਏ ਜੀ, ਔਰ ਇਹਨਾਂ ਨੂੰ ਗੱਦੀ ਤੇ ਜਿਹੜਾ ਸੀਗਾ ਉਹ ਬਿਠਾਇਆ ਗਿਆ ਸੀ। ਤੇ ਇਹਨਾਂ ਦੇ ਮਾਤਾ ਜਿਹੜੇ ਨੇ ਉਹਨਾਂ ਦਾ ਨਾਮ ਹੈ ਜੀ ਮਾਤਾ ਨਿਹਾਲ ਕੌਰ। ਸਪਾਊਸ ਯਾਨੀ ਕਿ ਪਤਨੀ ਨੇ ਬੀਬੀ ਸੁਲੱਖਣੀ ਜੀ। ਠੀਕ ਹੈ, ਚਿਲਡਰਨ ਯਾਨੀ ਕਿ ਬੱਚੇ ਰਾਮ ਰਾਏ ਜੀ ਐਂਡ ਹਰਕ੍ਰਿਸ਼ਨ ਜੀ। ਠੀਕ ਹੈ, ਤਾਂ ਗੁਰੂ ਹਰ ਰਾਏ ਜੀ ਦੇ ਦੋ ਬੱਚੇ ਸਨ, ਇੱਕ ਤਾਂ ਸੀਗਾ ਜੀ, ਦੋ ਪੁੱਤਰ ਸਨ ਰਾਮ ਰਾਏ ਜੀ ਔਰ ਹਰਕ੍ਰਿਸ਼ਨ ਜੀ। ਠੀਕ ਹੈ, ਔਰ ਆਯੁਰਵੈਦਿਕ ਸੈਂਟਰ ਦੀ ਜਿਹੜੀ ਪਹਿਲੀ ਵਾਰ ਖੋਜ ਕੀਤੀ ਗਈ ਸੀ ਕਹਿ ਸਕਦੇ ਹਾਂ ਜਾਂ ਬਣਵਾਇਆ ਗਿਆ ਸੀ। ਠੀਕ ਹੈ, ਬਣਵਾਇਆ ਗਿਆ ਹੀ ਕਵਾਂਗੇ, ਖੋਜ ਤਾਂ ਨਹੀਂ ਕਹਿ ਸਕਦੇ। ਠੀਕ ਹੈ, ਬਣਵਾਇਆ ਗਿਆ ਸੀ। ਤਾਂ ਆਯੁਰਵੈਦਿਕ ਸੈਂਟਰ ਜਿਹੜਾ ਸੀਗਾ ਪਹਿਲੀ ਵਾਰੀ ਕਿਹਦੇ ਪਹਿਲੀ ਵਾਰ ਕਿਹਦੇ ਦੁਆਰਾ ਬਣਵਾਇਆ ਗਿਆ ਸੀ? ਗੁਰੂ ਹਰ ਰਾਏ ਜੀ ਦੁਆਰਾ ਜਿਹੜਾ ਸੀਗਾ ਦੁਆਰਾ ਜਿਹੜਾ ਸੀਗਾ ਉਹ ਬਣਵਾਇਆ ਗਿਆ ਸੀਗਾ। ਠੀਕ ਹੈ, ਅਗਰ ਅਗਰ ਗੱਲ ਕਰੀਏ ਕਿ ਇਹਨਾਂ ਦੇ ਕੰਟੈਂਪਰੇਰੀ ਕੌਣ ਰਹੇ ਹੋਣਗੇ ਤਾਂ ਕੰਟੈਂਪਰੇਰੀ ਇਹਨਾਂ ਦੇ ਸ਼ਾਹਜਹਾਂ, ਠੀਕ ਹੈ, ਸ਼ਾਹਜਹਾਂ ਔਰ ਔਰੰਗਜ਼ੇਬ। ਠੀਕ ਹੈ, ਸ਼ਾਹਜਹਾਂ ਔਰ ਔਰੰਗਜ਼ੇਬ ਜਿਹੜੇ ਸੀਗੇ ਇਹ ਗੁਰੂ ਹਰ ਰਾਏ ਜੀ ਦੇ ਕੰਟੈਂਪਰੇਰੀ ਰਹੇ ਹਨ, ਮਤਲਬ ਕਿ ਉਹਨਾਂ ਦੇ ਟਾਈਮ ਤੇ ਜਿਹੜੇ ਇਹ ਮੁਗਲ ਬਾਦਸ਼ਾਹ ਰਹੇ ਹਨ। ਤਾਂ ਗੁਰੂ ਜੀ ਜਿਹੜੇ ਜੋਤੀ ਜੋਤ ਸਮਾਉਂਦੇ ਨੇ ਸੋਲਾਂ ਸੌ ਇਕਾਹਠ ਈਸਵੀ ਦੇ ਵਿੱਚ, ਕਿੱਥੇ ਸਮਾਉਂਦੇ ਨੇ? ਕੀਰਤਪੁਰ ਸਾਹਿਬ ਦੇ ਵਿੱਚ। ਤਾਂ ਯਾਦ ਰੱਖਣਾ ਕਿ ਗੁਰੂ ਹਰ ਰਾਏ ਜੀ ਜਿਹੜੇ ਸੀਗੇ ਇਹਨਾਂ ਦਾ ਜਿੱਥੇ ਜਨਮ ਹੁੰਦਾ ਹੈ ਉਸੇ ਸ਼ਹਿਰ ਦੇ ਵਿੱਚ ਹੀ ਇਹ ਜੋਤੀ ਜੋਤ ਸਮਾਉਂਦੇ ਹਨ, ਯਾਨੀ ਕਿ ਕੀਰਤਪੁਰ ਸਾਹਿਬ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ ਔਰ ਕੀਰਤਪੁਰ ਸਾਹਿਬ ਦੇ ਵਿੱਚ ਹੀ ਇਹ ਜੋਤੀ ਜੋਤ ਸਮਾਉਂਦੇ ਹਨ। ਨੈਕਸਟ ਗੁਰੂ ਸਾਹਿਬਾਨ ਨੇ ਆਪਣੇ ਕੋਲ ਗੁਰੂ ਹਰਕ੍ਰਿਸ਼ਨ ਜੀ। ਗੁਰੂ ਹਰਕ੍ਰਿਸ਼ਨ ਜੀ, ਜਿਵੇਂ ਕਿ ਆਪਾਂ ਪਿੱਛੇ ਗੱਲ ਕੀਤੀ ਸੀਗੀ ਕਿ ਗੁਰੂ ਹਰ ਰਾਏ ਜੀ ਦੇ ਦੋ ਪੁੱਤਰ ਸਨ, ਰਾਮ ਰਾਏ ਜੀ ਔਰ ਹਰਕ੍ਰਿਸ਼ਨ ਜੀ। ਤਾਂ ਜਿਹੜੇ ਅਗਲੇ ਆਪਣੇ ਕੋਲ ਗੁਰੂ ਸਾਹਿਬਾਨ ਬਣਦੇ ਨੇ ਉਹ ਹਰਕ੍ਰਿਸ਼ਨ ਜੀ ਬਣਦੇ ਨੇ। ਤਾਂ ਆਪਣੇ ਕੋਲੇ ਅੱਠਵੇਂ ਗੁਰੂ ਸਾਹਿਬਾਨ ਗੁਰੂ ਹਰਕ੍ਰਿਸ਼ਨ ਜੀ, ਤਾਂ ਜਿਨ੍ਹਾਂ ਦਾ ਜਨਮ ਜਿਹੜਾ ਸੀਗਾ ਉਹ ਕਿੱਥੇ ਹੋਇਆ ਸੀ? ਸੱਤ ਜੁਲਾਈ ਸੋਲਾਂ ਸੌ ਛਪੰਜਾ ਈਸਵੀ ਦੇ ਵਿੱਚ। ਠੀਕ ਹੈ, ਜਨਮ ਜਿਹੜਾ ਸੀ ਕਦੋਂ ਹੋਇਆ ਸੀਗਾ? ਸੱਤ ਜੁਲਾਈ ਸੋਲਾਂ ਸੌ ਛਪੰਜਾ ਈਸਵੀ ਦੇ ਵਿੱਚ। ਕਿੱਥੇ ਹੋਇਆ ਸੀ? ਕੀਰਤਪੁਰ ਸਾਹਿਬ ਦੇ ਵਿੱਚ। ਫਿਰ ਉਹੀ ਗੱਲ ਆ ਗਈ ਕਿ ਇਹ ਸ਼ਹਿਰ ਜਿਹੜਾ ਹੈ ਹੁਣ ਦੋ ਤੋਂ ਤਿੰਨ ਗੁਰੂਆਂ ਦੇ ਨਾਲ ਸੰਬੰਧਿਤ ਇੱਕੋ ਟਾਈਮ ਦੇ ਵਿੱਚ ਇਸੇ ਤਰੀਕੇ ਨਾਲ ਚੱਲ ਰਿਹਾ ਹੈ। ਕੀਰਤਪੁਰ ਸ਼ਹਿਰ ਜਿਹੜਾ ਸੀ ਕਿਹਦੇ ਦੁਆਰਾ ਵਸਾਇਆ ਗਿਆ ਸੀ? ਗੁਰੂ ਹਰਗੋਬਿੰਦ ਜੀ ਦੁਆਰਾ ਵਸਾਇਆ ਗਿਆ ਸੀਗਾ। ਠੀਕ ਹੈ, ਔਰ ਇੱਥੇ ਜਿਹੜਾ ਇਹਨਾਂ ਦਾ ਹੀ ਬਰਥ ਪਲੇਸ ਹੁੰਦਾ ਹੈ। ਠੀਕ ਹੈ, ਤਾਂ ਗੁਰੂ ਹਰ ਰਾਏ ਗੁਰੂ ਹਰਕ੍ਰਿਸ਼ਨ ਜੀ ਦਾ ਜਨਮ ਜਿਹੜਾ ਹੈ ਉਹ ਵੀ ਕਿੱਥੇ ਹੁੰਦਾ ਹੈ? ਕੀਰਤਪੁਰ ਸਾਹਿਬ ਦੇ ਵਿੱਚ ਹੁੰਦਾ ਹੈ। ਇਹਨਾਂ ਦੇ ਪਿਤਾ ਦਾ ਨਾਮ ਗੁਰੂ ਹਰ ਰਾਏ ਜੀ, ਮਾਤਾ ਦਾ ਨਾਮ ਬੀਬੀ ਸੁਲੱਖਣੀ ਜੀ। ਠੀਕ ਹੈ, ਔਰ ਗੁਰਗੱਦੀ ਜਿਹੜੀ ਇਹਨਾਂ ਨੂੰ ਮਿਲੀ ਸੀ ਉਹ ਸੋਲਾਂ ਸੌ ਇਕਾਹਠ ਦੇ ਵਿੱਚ ਮਿਲੀ ਸੀ, ਕਿਉਂਕਿ ਗੁਰੂ ਹਰ ਰਾਏ ਜੀ ਜਿਹੜੇ ਸੀਗੇ ਉਹਨਾਂ ਉਹ ਜੋਤੀ ਜੋਤ ਸਮਾ ਜਾਂਦੇ ਨੇ ਸੋਲਾਂ ਸੌ ਇਕਾਹਠ ਦੇ ਵਿੱਚ। ਉਸੇ ਟਾਈਮ ਤੇ ਜਿਹੜਾ ਸੀਗਾ ਇਹਨਾਂ ਨੂੰ ਗੁਰਗੱਦੀ ਤੇ ਬਿਠਾ ਦਿੱਤਾ ਜਾਂਦਾ ਹੈ ਸੋਲਾਂ ਸੌ ਇਕਾਹਠ ਦੇ ਵਿੱਚ। ਜਿਹੜਾ ਸੀ ਸੋਲਾਂ ਸੌ ਛਪੰਜਾ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ ਔਰ ਸੋਲਾਂ ਸੌ ਇਕਾਹਠ ਦੇ ਵਿੱਚ ਇਹਨਾਂ ਨੂੰ ਪੰਜ ਸਾਲ ਦੀ ਉਮਰ ਦੇ ਵਿੱਚ ਹੀ ਗੱਦੀ ਤੇ ਬਿਠਾ ਦਿੱਤਾ ਜਾਂਦਾ ਹੈ। ਠੀਕ ਹੈ, ਪੰਜ ਸਾਲ ਦੀ ਉਮਰ ਦੇ ਵਿੱਚ ਗੱਦੀ ਤੇ ਬਿਠਾਇਆ ਦਿੱਤਾ ਜਾਂਦਾ ਹੈ। ਠੀਕ ਹੈ, ਔਰ ਜਿਹੜੇ ਇਹ ਜੋਤੀ ਜੋਤ ਸਮਾਉਂਦੇ ਨੇ ਉਹ ਤੀਹ ਮਾਰਚ ਸੋਲਾਂ ਸੌ ਇਕਾਹਠ, ਯਾਨੀ ਕਿ ਉਸ ਤੋਂ ਚਾਰ ਸਾਲ ਬਾਅਦ, ਯਾਨੀ ਕਿ ਅੱਠ ਸਾਲ ਦੀ ਉਮਰ ਦੇ ਵਿੱਚ ਗੁਰੂ ਜਿਹੜੇ ਨੇ ਹਰਕ੍ਰਿਸ਼ਨ ਜੀ ਇਹ ਜੋਤੀ ਜੋਤ ਸਮਾ ਜਾਂਦੇ ਨੇ। ਠੀਕ ਹੈ, ਤਾਂ ਅੱਠ ਸਾਲ ਦੀ ਉਮਰ ਦੇ ਵਿੱਚ ਹੀ ਜੋਤੀ ਜੋਤ ਸਮਾ ਜਾਣ ਕਾਰਨ ਇਹਨਾਂ ਨੂੰ ਸਭ ਤੋਂ ਯੰਗੈਸਟ ਸਿੱਖ ਗੁਰੂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਯਾਨੀ ਕਿ ਇਹਨਾਂ ਨੂੰ ਬਾਲ ਪੀਰ ਵੀ ਕਿਹਾ ਜਾਂਦਾ ਹੈ। ਇਹਨਾਂ ਨੂੰ ਬਾਲ ਪੀਰ ਵੀ ਕਿਹਾ ਜਾਂਦਾ ਹੈ। ਤਾਂ ਕੰਟੈਂਪਰੇਰੀ ਦੀ ਅਗਰ ਗੱਲ ਕਰੀਏ ਤਾਂ ਕੰਟੈਂਪਰੇਰੀ ਇਹਨਾਂ ਦੇ ਕੌਣ ਰਿਹਾ ਸੀ? ਔਰੰਗਜ਼ੇਬ ਰਿਹਾ ਸੀ। ਤਾਂ ਜਿਹੜੇ ਗੁਰੂ ਹਰਕ੍ਰਿਸ਼ਨ ਜੀ ਨੇ, ਠੀਕ ਹੈ, ਇਹ ਜੋਤੀ ਜੋਤ ਸਮਾਉਂਦੇ ਨੇ ਤੀਹ ਮਾਰਚ ਸੋਲਾਂ ਸੌ ਚੌਂਹਠ ਦੇ ਵਿੱਚ। ਕਿੱਥੇ ਸਮਾਉਂਦੇ ਨੇ? ਦਿੱਲੀ ਦੇ ਵਿੱਚ। ਨੈਕਸਟ ਹੈ ਆਪਣੇ ਕੋਲ ਗੁਰੂ ਤੇਗ ਬਹਾਦਰ ਜੀ। ਤਾਂ ਗੁਰੂ ਤੇਗ ਬਹਾਦਰ ਜੀ ਦਾ ਜਨਮ ਜਿਹੜਾ ਸੀਗਾ ਉਹ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਦੇ ਵਿੱਚ ਹੁੰਦਾ ਹੈ। ਠੀਕ ਹੈ, ਕਿੱਥੇ ਹੁੰਦਾ ਹੈ? ਅੰਮ੍ਰਿਤਸਰ ਸਾਹਿਬ ਦੇ ਵਿੱਚ ਹੁੰਦਾ ਹੈ। ਫਾਦਰ ਸੀ ਇਹਨਾਂ ਦੇ ਗੁਰੂ ਹਰਗੋਬਿੰਦ ਸਾਹਿਬ ਜੀ, ਯਾਨੀ ਕਿ ਛੇਵੇਂ ਗੁਰੂ ਸਾਹਿਬਾਨ। ਠੀਕ ਹੈ, ਫਾਦਰ ਸੀਗੇ ਇਹਨਾਂ ਦੇ ਗੁਰੂ ਹਰਗੋਬਿੰਦ ਸਾਹਿਬ ਜੀ, ਯਾਨੀ ਕਿ ਛੇਵੇਂ ਗੁਰੂ ਸਾਹਿਬਾਨ ਜਿਹੜੇ ਸੀਗੇ ਇਹਨਾਂ ਦੇ ਫਾਦਰ ਸਨ। ਔਰ ਮਾਤਾ ਸੀਗੇ ਮਾਤਾ ਨਾਨਕੀ ਜੀ, ਸਪਾਊਸ ਯਾਨੀ ਕਿ ਪਤਨੀ ਮਾਤਾ ਗੁਜਰੀ ਜੀ। ਔਰ ਚਿਲਡਰਨ, ਤਾਂ ਇਹਨਾਂ ਦਾ ਇੱਕ ਬੇਟਾ ਸੀਗਾ ਕੌਣ ਜੀ? ਗੋਬਿੰਦ ਰਾਏ, ਜਿਹੜੇ ਕਿ ਅੱਗੇ ਚੱਲ ਕੇ ਦਸਵੇਂ ਗੁਰੂ ਸਾਹਿਬਾਨ ਬਣਦੇ ਨੇ ਗੁਰੂ ਗੋਬਿੰਦ ਸਿੰਘ ਜੀ। ਠੀਕ ਹੈ, ਇਹਨਾਂ ਦਾ ਇੱਕ ਬੱਚਾ ਸੀਗਾ, ਇੱਕ ਪੁੱਤਰ ਸੀਗਾ ਜਿਹਦਾ ਨਾਮ ਸੀਗਾ ਗੋਬਿੰਦ ਰਾਏ। ਔਰ ਗੁਰਗੱਦੀ ਜਿਹੜੀ ਸੀਗੀ ਉਹ ਗੁਰੂ ਤੇਗ ਬਹਾਦਰ ਜੀ ਨੂੰ ਮਿਲਦੀ ਹੈ ਸੋਲਾਂ ਸੌ ਚੌਂਹਠ ਈਸਵੀ ਦੇ ਵਿੱਚ। ਠੀਕ ਹੈ, ਸੋਲਾਂ ਸੌ ਚੌਂਹਠ ਈਸਵੀ ਦੇ ਵਿੱਚ ਇਹਨਾਂ ਨੂੰ ਜਿਹੜੀ ਹੈ ਉਹ ਗੁਰਗੱਦੀ ਮਿਲਦੀ ਹੈ। ਠੀਕ ਹੈ, ਤਾਂ ਜਿਹੜਾ ਸੀਗਾ ਗੁਰੂ ਤੇਗ ਬਹਾਦਰ ਜੀ ਦੁਆਰਾ ਸ਼ਹਿਰ ਵਸਾਇਆ ਗਿਆ ਸੀ ਇੱਕ, ਕਿਹੜਾ ਸੀਗਾ? ਚੱਕ ਨਾਨਕੀ। ਠੀਕ ਹੈ, ਚੱਕ ਨਾਨਕੀ ਨਾਮ ਦਾ ਇੱਕ ਸ਼ਹਿਰ ਵਸਾਇਆ ਗਿਆ ਸੀ, ਜਿਹੜਾ ਕਿ ਕਿੱਥੇ ਵਸਾਇਆ ਗਿਆ ਸੀ? ਅਨੰਦਪੁਰ ਸਾਹਿਬ ਦੇ ਵਿੱਚ। ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਸੀ ਸ਼ਹਿਰ ਵਸਾਇਆ ਗਿਆ ਸੀ ਚੱਕ ਨਾਨਕੀ। ਤਾਂ ਇਹ ਜਿਹੜਾ ਸ਼ਹਿਰ ਸੀ ਗੁਰੂ ਤੇਗ ਬਹਾਦਰ ਜੀ ਦੁਆਰਾ ਵਸਾਇਆ ਗਿਆ ਸੀ। ਔਰ ਇਸ ਤੋਂ ਬਾਅਦ ਕੀ ਹੁੰਦਾ ਹੈ? ਗੁਰੂ ਤੇਗ ਬਹਾਦਰ ਜੀ ਨੂੰ ਜਿਹੜਾ ਹੈ ਉਹ ਸ਼ਹੀਦ ਕਰ ਦਿੱਤਾ ਜਾਂਦਾ ਹੈ ਮੁਗਲ ਬਾਦਸ਼ਾਹ ਔਰੰਗਜ਼ੇਬ ਦੁਆਰਾ। ਠੀਕ ਹੈ, ਕੰਟੈਂਪਰੇਰੀ ਕੌਣ ਹੁੰਦਾ ਹੈ? ਔਰੰਗਜ਼ੇਬ। ਤਾਂ ਔਰੰਗਜ਼ੇਬ ਦੁਆਰਾ ਜਿਹੜਾ ਹੁੰਦਾ ਹੈ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰ ਦਿੱਤਾ ਜਾਂਦਾ। ਕਿੱਥੇ ਸ਼ਹੀਦ ਕੀਤਾ ਜਾਂਦਾ? ਚਾਂਦਨੀ ਚੌਕ ਦੇ, ਦਿੱਲੀ ਦੇ ਚਾਂਦਨੀ ਚੌਕ ਵਿਖੇ। ਠੀਕ ਹੈ, ਦਿੱਲੀ ਦੇ ਚਾਂਦਨੀ ਚੌਕ ਵਿਖੇ ਜਿਹੜਾ ਹੈ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ। ਤਾਂ ਇਸੇ ਲਈ ਆਪਾਂ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਦੇ ਵਜੋਂ ਵੀ ਵਜੋਂ ਵੀ ਜਾਣਦੇ ਹਾਂ, ਜਾਂ ਫਿਰ ਇਹਨਾਂ ਨੂੰ ਇਹ ਅਹੁਦਾ ਜਿਹੜਾ ਹੈ ਉਹ ਆਪਾਂ ਦਿੱਤਾ ਹੋਇਆ ਹੈ, ਇਹ ਜਿਹੜਾ ਟਾਈਟਲ ਹੈ ਇਹਨਾਂ ਨੂੰ ਦਿੱਤਾ ਹੋਇਆ ਕਿ ਹਿੰਦ ਦੀ ਚਾਦਰ। ਠੀਕ ਹੈ, ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਵਜੋਂ ਵੀ ਜਾਣਿਆ ਜਾਂਦਾ ਹੈ।
ਤਾਂ ਇਹਨਾਂ ਤੋਂ ਬਾਅਦ, ਠੀਕ ਹੈ, ਗੁਰੂ ਤੇਗ ਬਹਾਦਰ ਜੀ ਦੀ ਮੌਤ ਤੋਂ ਬਾਅਦ ਜਦੋਂ ਇਹ ਸ਼ਹੀਦ ਹੋ ਜਾਂਦੇ ਨੇ, ਤਾਂ ਉਸ ਤੋਂ ਬਾਅਦ ਜਿਹੜੀ ਗੱਦੀ ਹੁੰਦੀ ਹੈ ਉਸ 'ਤੇ ਕਿਹਨੂੰ ਬਿਠਾਇਆ ਜਾਂਦਾ ਹੈ? ਉਸ 'ਤੇ ਬਿਠਾਇਆ ਜਾਂਦਾ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ, ਯਾਨੀ ਕਿ ਦਸਵੇਂ ਗੁਰੂ ਸਾਹਿਬਾਨ ਗੁਰੂ ਗੋਬਿੰਦ ਸਿੰਘ ਜੀ ਨੂੰ ਉਸ ਟਾਈਮ 'ਤੇ ਗੱਦੀ 'ਤੇ ਬਿਠਾਇਆ ਜਾਂਦਾ, ਜਿਨ੍ਹਾਂ ਦਾ ਜਨਮ ਬਾਈ ਦਸੰਬਰ ਸੋਲਾਂ ਸੌ ਛਿਆਹਠ ਦੇ ਵਿੱਚ ਹੁੰਦਾ ਹੈ। ਠੀਕ ਹੈ, ਬਾਈ ਦਸੰਬਰ ਸੋਲਾਂ ਸੌ ਛਿਆਹਠ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ ਔਰ ਕਿੱਥੇ ਹੁੰਦਾ ਹੈ? ਪਟਨਾ ਬਿਹਾਰ ਦੇ ਵਿੱਚ। ਠੀਕ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਜਿਹੜਾ ਹੈ ਉਹ ਪਟਨਾ ਬਿਹਾਰ ਦੇ ਵਿੱਚ ਹੁੰਦਾ ਹੈ। ਫਾਦਰ ਗੁਰੂ ਤੇਗ ਬਹਾਦਰ ਜੀ, ਮਾਤਾ ਮਾਤਾ ਗੁਜਰੀ ਜੀ ਔਰ ਸਪਾਊਸ ਯਾਨੀ ਕਿ ਪਤਨੀ ਮਾਤਾ ਜੀਤੋ ਜੀ। ਠੀਕ ਹੈ, ਪਤਨੀ ਮਾਤਾ ਜੀਤੋ ਜੀ। ਔਰ ਚਿਲਡਰਨਸ ਬੱਚੇ ਸਨ ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ? ਚਾਰ ਸਾਹਿਬਜ਼ਾਦੇ ਯਾਨੀ ਕਿ ਚਾਰ ਪੁੱਤਰ ਸਨ। ਠੀਕ ਹੈ, ਉਹਨਾਂ ਬਾਰੇ ਵੀ ਆਪਾਂ ਗੱਲ ਕਰਦੇ ਕੀ ਨਾਮ ਸੀਗੇ। ਠੀਕ ਹੈ, ਚਾਰ ਸਾਹਿਬਜ਼ਾਦੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਦੇ, ਚਾਰ ਪੁੱਤਰ ਸਨ। ਠੀਕ ਹੈ, ਔਰ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਜਫਰਨਾਮਾ ਲਿਖਿਆ ਸੀਗਾ। ਕਿਹਨੂੰ ਲਿਖਿਆ ਸੀ? ਔਰੰਗਜ਼ੇਬ ਨੂੰ ਲਿਖਿਆ ਸੀਗਾ ਸਤਾਰਾਂ ਸੌ ਛੇ ਈਸਵੀ ਦੇ ਵਿੱਚ। ਔਰ ਗੁਰੂ ਜੀ ਦੇ ਸੰਗ੍ਰਹਿ ਕੀਤੇ ਹੋਏ ਨੇ ਵੀ ਇਹਨਾਂ ਦੁਆਰਾ ਕਿਹੜੀਆਂ ਲਿਖਤਾਂ ਲਿਖੀਆਂ ਗਈਆਂ ਨੇ? ਜਾਪ ਸਾਹਿਬ, ਠੀਕ ਹੈ, ਵਾਰ ਸ਼੍ਰੀ ਭਗਵਤੀ ਜੀ, ਬਚਿੱਤਰ ਨਾਟਕ ਜਿਹੜੀ ਕਿ ਇਹਨਾਂ ਦੀ ਜਿਹੜੀ ਹੈ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੀ ਆਟੋਬਾਇਓਗ੍ਰਾਫੀ ਹੈ। ਠੀਕ ਹੈ, ਆਟੋਬਾਇਓਗ੍ਰਾਫੀ ਆਫ ਗੁਰੂ ਜੀ, ਯਾਨੀ ਕਿ ਇਹਨਾਂ ਦੇ ਖੁਦ ਦੇ ਦੁਆਰਾ ਲਿਖੀ ਗਈ ਸੀ ਇਹ ਬਚਿੱਤਰ ਨਾਟਕ। ਅਕਾਲ ਉਸਤਤ ਲਿਖੀ ਗਈ ਹੈ। ਠੀਕ ਹੈ, ਚੰਡੀ ਦੀ ਵਾਰਤਾ, ਇਹ ਸਾਰੀਆਂ ਸੰਗ੍ਰਹਿ ਕਿਹਦੀਆਂ ਨੇ? ਇਹ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲਿਖੀਆਂ ਗਈਆਂ ਨੇ। ਫਿਰ ਆਪਾਂ ਗੱਲ ਕਰੀਏ ਕਿ ਗੁਰੂ ਸਾਹਿਬ ਦੇ ਚਾਰ ਸਾਹਿਬਜ਼ਾਦੇ ਸਨ, ਚਾਰ ਪੁੱਤਰ ਸਨ, ਤਾਂ ਉਹਨਾਂ ਦੇ ਨਾਮ ਕੀ ਸੀ? ਸਾਹਿਬਜ਼ਾਦਾ ਅਜੀਤ ਸਿੰਘ ਜੀ ਜਿਹੜੇ ਸਭ ਤੋਂ ਵੱਡੇ ਸਨ, ਉਸ ਤੋਂ ਛੋਟੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਉਸ ਤੋਂ ਛੋਟੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਔਰ ਸਭ ਤੋਂ ਛੋਟੇ ਜਿਹੜੇ ਸਨ ਉਹ ਸੀਗੇ ਸਾਹਿਬਜ਼ਾਦਾ ਫਤਿਹ ਸਿੰਘ ਜੀ। ਠੀਕ ਹੈ, ਤਾਂ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਤੀਹ ਮਾਰਚ, ਠੀਕ ਹੈ, ਤੀਹ ਮਾਰਚ ਸੋਲਾਂ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਕੀਤੀ ਗਈ ਸੀ। ਠੀਕ ਹੈ, ਖਾਲਸਾ ਪੰਥ ਦੀ ਸਥਾਪਨਾ ਕੀਤੀ ਗਈ ਸੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਦੇ ਵਿੱਚ, ਜਿਹਦੇ ਵਿੱਚ ਪੰਜ ਪਿਆਰੇ ਜਿਹੜੇ ਸੀ ਉਹ ਸਾਜੇ ਗਏ ਸੀ, ਜਿਨ੍ਹਾਂ ਦਾ ਨਾਮ ਸੀ ਦਇਆ ਰਾਮ, ਧਰਮਦਾਸ, ਮੋਹਕਮ ਚੰਦ, ਸਾਹਿਬ ਚੰਦ ਅਤੇ ਹਿੰਮਤ ਰਾਏ, ਜਿਨ੍ਹਾਂ ਨੂੰ ਜਿਹੜੇ ਸੀ ਪੰਜ ਕਕਾਰ ਜਿਹੜੇ ਸੀਗੇ ਉਸ ਟਾਈਮ 'ਤੇ ਧਾਰਨ ਕਰਵਾਏ ਗਏ ਸੀ। ਕਿਹੜੇ ਕਿਹੜੇ ਸੀਗੇ ਜੀ? ਕੜਾ, ਠੀਕ ਹੈ, ਕਛਹਿਰਾ, ਕਿਰਪਾਨ, ਕੰਘਾ ਅਤੇ ਕੇਸ, ਯਾਨੀ ਕਿ ਪੰਜ ਕੱਕੇ, ਜਿਨ੍ਹਾਂ ਨੂੰ ਆਪਾਂ ਪੰਜ ਕੱਕੇ ਵੀ ਕਹਿ ਸਕਦੇ ਹਾਂ। ਠੀਕ ਹੈ, ਕੜਾ, ਕਛਹਿਰਾ, ਕਿਰਪਾਨ, ਕੰਘਾ ਅਤੇ ਕੇਸ ਜਿਹੜੇ ਸੀਗੇ ਇਹ ਧਾਰਨ ਕਰਵਾਏ ਗਏ ਸੀ ਪੰਜ ਕਕਾਰ। ਤਾਂ ਇਸ ਨੂੰ ਇਸੇ ਕਰਕੇ ਆਪਾਂ ਇਹਨਾਂ ਦਾ ਨਾਮ ਵੀ ਪੰਜ ਕਕਾਰ ਰੱਖਿਆ ਸੀ, ਪੰਜ ਕਕਾਰ ਯਾਨੀ ਕਿ ਪੰਜ ਕੱਕੇ। ਤਾਂ ਪੰਜ ਕੱਕਿਆਂ ਤੋਂ ਆਪਣੇ ਕੋਲ ਇਹੀ ਸ਼ਬਦ ਬਣ ਕੇ ਆਉਂਦੇ ਨੇ: ਕਛਹਿਰਾ, ਕੜਾ, ਕਿਰਪਾਨ, ਕੰਘਾ ਅਤੇ ਕੇਸ। ਠੀਕ ਹੈ, ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਗੁਰੂ ਸਾਹਿਬ ਦੀਆਂ ਜੰਗਾਂ ਬਾਰੇ ਯਾਨੀ ਕਿ ਲੜਾਈਆਂ ਬਾਰੇ, ਤਾਂ ਇਹ ਆਪਣੇ ਕੋਲ ਟਾਈਟਲ ਆ ਜਾਂਦਾ ਜੀ ਬੈਟਲਸ ਆਫ ਗੁਰੂ ਗੋਬਿੰਦ ਸਿੰਘ ਜੀ। ਤਾਂ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲੜੀਆਂ ਗਈਆਂ ਲੜਾਈਆਂ, ਤਾਂ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲੜੀਆਂ ਗਈਆਂ ਲੜਾਈਆਂ ਜਿਹੜੀਆਂ ਸੀਗੀਆਂ ਉਹ ਸਨ ਆਪਣੇ ਕੋਲੇ ਪਹਿਲੀ ਹੈ ਆਪਣੇ ਕੋਲੇ ਭੰਗਾਣੀ ਦੀ ਲੜਾਈ, ਜਿਹੜੀ ਕਿ ਸੋਲਾਂ ਸੌ ਅਠਾਸੀ ਦੇ ਵਿੱਚ ਲੜੀ ਗਈ ਸੀ। ਉਸ ਤੋਂ ਬਾਅਦ ਆਉਂਦੀ ਹੈ ਨਦੌਣ ਦੀ ਲੜਾਈ। ਇਹ ਜਿਹੜੀਆਂ ਲੜਾਈਆਂ ਨੇ, ਇਹ ਆਪਣੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਇਹਨਾਂ ਨੂੰ ਆਪਾਂ ਯਾਦ ਜ਼ਰੂਰ ਰੱਖਣਾ ਹੈ ਸਾਰਿਆਂ ਨੂੰ ਕਿ ਕਿਹੜੀ ਕਦੋਂ ਹੋਈ ਸੀ, ਠੀਕ ਹੈ। ਤਾਂ ਨਦੌਣ ਦੀ ਲੜਾਈ ਜਿਹੜੀ ਉਹ ਸੋਲਾਂ ਸੌ ਨੱਬੇ ਦੇ ਵਿੱਚ ਹੁੰਦੀ ਹੈ। ਫਿਰ ਅਨੰਦਪੁਰ ਦੀ ਪਹਿਲੀ ਲੜਾਈ ਜਿਹੜੀ ਹੈ ਉਹ ਸਤਾਰਾਂ ਸੌ ਇੱਕ ਦੇ ਵਿੱਚ ਹੁੰਦੀ ਹੈ। ਫਿਰ ਨਿਰਮੋਹ ਦੀ ਲੜਾਈ ਸਤਾਰਾਂ ਸੌ ਦੋ ਦੇ ਵਿੱਚ, ਬਸੌਲੀ ਦੀ ਲੜਾਈ ਸਤਾਰਾਂ ਸੌ ਦੋ ਦੇ ਵਿੱਚ, ਅਨੰਦਪੁਰ ਦੀ ਦੂਸਰੀ ਲੜਾਈ ਸਤਾਰਾਂ ਸੌ ਚਾਰ ਦੇ ਵਿੱਚ, ਸ਼ਾਹੀ ਟਿੱਬੀ ਦੀ ਲੜਾਈ ਸਤਾਰਾਂ ਸੌ ਚਾਰ ਦੇ ਵਿੱਚ, ਉਸ ਤੋਂ ਬਾਅਦ ਚਮਕੌਰ ਦੀ ਲੜਾਈ ਸਤਾਰਾਂ ਸੌ ਚਾਰ ਦੇ ਵਿੱਚ, ਉਸ ਤੋਂ ਬਾਅਦ ਖਿਦਰਾਣੇ ਦੀ ਲੜਾਈ ਜਿਹੜੀ ਹੈ ਉਹ ਸਤਾਰਾਂ ਸੌ ਪੰਜ ਦੇ ਵਿੱਚ ਹੁੰਦੀ ਹੈ। ਤੇ ਜਿਹੜੀ ਇਹਦੇ ਵਿੱਚੋਂ ਇੱਕ ਲੜਾਈ ਹੈ ਆਪਣੇ ਲਈ ਸਭ ਤੋਂ ਜ਼ਿਆਦਾ ਯਾਨੀ ਕਿ ਮੋਸਟ ਇੰਪੋਰਟੈਂਟ ਹੈ, ਉਹ ਹੈ ਆਪਣੇ ਕੋਲ ਚਮਕੌਰ ਦੀ ਲੜਾਈ। ਤਾਂ ਚਮਕੌਰ ਦੀ ਲੜਾਈ ਜਿਹੜੀ ਹੋਈ ਸੀ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਹੋਈ ਸੀ। ਇਹਦੇ ਵਿੱਚ ਕੀ ਹੋਇਆ ਸੀ? ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਜਿਹੜੇ ਸੀਗੇ ਉਹ ਗੁਰੂ ਸਾਹਿਬ ਦੇ ਨਾਲੋਂ ਵਿਛੜ ਗਏ ਸਨ, ਠੀਕ ਹੈ। ਮਾਤਾ ਗੁਜਰੀ ਜੀ ਯਾਨੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ, ਠੀਕ ਹੈ, ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਜਿਹੜੇ ਸੀਗੇ ਉਹ ਗੁਰੂ ਸਾਹਿਬ ਦੇ ਨਾਲੋਂ ਵਿਛੜ ਗਏ ਸਨ, ਠੀਕ ਹੈ। ਔਰ ਇਸ ਲੜਾਈ ਵਿੱਚ ਜਦੋਂ ਇਹ ਯੁੱਧ ਸ਼ੁਰੂ ਹੁੰਦਾ ਹੈ, ਠੀਕ ਹੈ, ਤਾਂ ਸਤਾਰਾਂ ਸੌ ਚਾਰ ਦੇ ਵਿੱਚ ਯੁੱਧ ਦੇ ਵਿੱਚ ਕੀ ਹੁੰਦਾ ਹੈ? ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਐਂਡ ਸਾਹਿਬਜ਼ਾਦਾ ਜਿਹੜੇ ਜੁਝਾਰ ਸਿੰਘ ਜੀ ਜਿਹੜੇ ਸੀਗੇ, ਇਹ ਦੋਨੋਂ ਉਸ ਲੜਾਈ ਦੇ ਵਿੱਚ ਸ਼ਹੀਦ ਹੋ ਜਾਂਦੇ ਹਨ। ਅਤੇ ਉਸ ਤੋਂ ਬਾਅਦ ਜਿਹੜਾ ਹੈ ਗੁਰੂ ਸਾਹਿਬ ਤੋਂ ਸੌਰੀ ਗੁਰੂ ਸਾਹਿਬ ਤਾਂ ਨਾਲ ਗਏ ਨਹੀਂ ਸੀ, ਠੀਕ ਹੈ। ਉਸ ਟਾਈਮ 'ਤੇ ਜਿਹੜੇ ਸੀਗੇ ਵੱਡੇ ਸਾਹਿਬਜ਼ਾਦੇ ਜਿਹੜੇ ਸੀਗੇ ਦੋਨੋਂ ਉਹ ਸਨ, ਉਹ ਦੋਨੋਂ ਇਸ ਦੇ ਵਿੱਚ ਸ਼ਹੀਦ ਹੋ ਗਏ ਸਨ, ਠੀਕ ਹੈ, ਕਿਉਂਕਿ ਲੜਾਈਆਂ ਲੜੀ ਗਈ ਸੀ, ਨਾਲ ਗਏ ਸਨ, ਮਤਲਬ ਕਿ ਲੜਨ ਦੇ ਲਈ ਜੰਗ ਦੇ ਅੰਦਰ ਨਹੀਂ ਗਏ ਸਨ, ਠੀਕ ਹੈ। ਨਾਲ ਜ਼ਰੂਰ ਗਏ ਸਨ ਬਟ ਲੜਨ ਦੇ ਲਈ ਜੰਗ ਦੇ ਅੰਦਰ ਨਹੀਂ ਗਏ ਸਨ। ਤਾਂ ਗੁਰੂ ਸਾਹਿਬ ਤਾਂ ਜਿਹੜੇ ਸੀਗੇ ਦੋਨੋਂ ਵੱਡੇ ਸਾਹਿਬਜ਼ਾਦੇ ਜਦੋਂ ਜੰਗ ਦੇ ਵਿੱਚ ਜਾਂਦੇ ਨੇ ਲੜਨ, ਤਾਂ ਦੋਨੋਂ ਕੀ ਹੁੰਦੇ ਨੇ? ਸ਼ਹੀਦ ਹੋ ਜਾਂਦੇ ਨੇ ਉੱਥੇ। ਔਰ ਉਸ ਤੋਂ ਬਾਅਦ ਜਿਹੜਾ ਹੈ ਇਸ ਲੜਾਈ ਤੋਂ ਬਾਅਦ ਜਿਹੜਾ ਹੁੰਦਾ ਹੈ ਵਜ਼ੀਰ ਖਾਨ ਜਿਹੜਾ ਉੱਥੋਂ ਦਾ ਹੁੰਦਾ ਹੈ, ਠੀਕ ਹੈ, ਤਾਂ ਉਹਦੇ ਦੁਆਰਾ ਕੀ ਕੀਤਾ ਜਾਂਦਾ? ਛੋਟੇ ਸਾਹਿਬਜ਼ਾਦੇ ਦੋਨੋਂ ਛੋਟੇ ਸਾਹਿਬਜ਼ਾਦੇ ਜਿਹੜੇ ਨੇ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਾ ਕੇ ਜਿਹੜਾ ਹੈ ਉੱਥੇ ਸ਼ਹੀਦ ਕਰ ਦਿੱਤਾ ਜਾਂਦਾ ਹੈ, ਠੀਕ ਹੈ, ਕਿਉਂਕਿ ਉਹ ਜਿਹੜੇ ਰਸਤਾ ਭਟਕ ਜਾਂਦੇ ਨੇ, ਠੀਕ ਹੈ। ਮਾਤਾ ਗੁਜਰੀ ਦੇ ਛੋਟੇ ਸਾਹਿਬਜ਼ਾਦੇ ਜਿਹੜੇ ਵਿਛੜ ਜਾਂਦੇ ਸੀਗੇ, ਠੀਕ ਹੈ, ਗੁਰੂ ਸਾਹਿਬ ਨਾਲੋਂ, ਔਰ ਉਹਨਾਂ ਨੂੰ ਵਜ਼ੀਰ ਖਾਨ ਦੀਆਂ ਫੌਜਾਂ ਦੁਆਰਾ ਜਿਹੜਾ ਸੀ ਕੈਦ ਕਰ ਲਿਆ ਜਾਂਦਾ ਹੈ। ਔਰ ਉਸ ਤੋਂ ਬਾਅਦ ਜੰਗ ਤੋਂ ਬਾਅਦ ਜਿਹੜਾ ਹੈ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾ ਕੇ ਜਿਹੜਾ ਹੈ ਸ਼ਹੀਦ ਕਰ ਦਿੱਤਾ ਜਾਂਦਾ ਹੈ। ਤਾਂ ਅਗਰ ਆਪਾਂ ਮੇਨ ਜਿਹੜਾ ਹੈ ਉਹ ਜਫਰਨਾਮੇ ਦੀ ਗੱਲ ਕਰੀਏ ਤਾਂ ਜਫਰਨਾਮਾ ਜਿਹੜਾ ਸੀਗਾ ਉਹ ਉਸ ਤੋਂ ਬਾਅਦ ਜਿਹੜਾ ਸੀਗਾ ਉਹ ਲਿਖਿਆ ਗਿਆ ਸੀ ਸਤਾਰਾਂ ਸੌ ਛੇ ਦੇ ਵਿੱਚ, ਠੀਕ ਹੈ। ਸਤਾਰਾਂ ਸੌ ਛੇ ਦੇ ਵਿੱਚ ਜਿਹੜਾ ਸੀਗਾ ਉਹ ਜਫਰਨਾਮਾ ਲਿਖਿਆ ਗਿਆ ਸੀ, ਕਿਉਂਕਿ ਸਤਾਰਾਂ ਸੌ ਚਾਰ ਦੇ ਵਿੱਚ ਜਿਹੜਾ ਸੀਗਾ ਉਹਨਾਂ ਦੁਆਰਾ ਜਿਹੜਾ ਸੀਗਾ ਉਹ ਔਰੰਗਜ਼ੇਬ ਦੀਆਂ ਫੌਜਾਂ ਦੁਆਰਾ ਜਿਹੜਾ ਕਿ ਵਜ਼ੀਰ ਖਾਂ ਹੁੰਦਾ ਸੀ ਜਿਹੜਾ, ਉਹ ਉਹਨਾਂ ਦਾ ਹੀ ਇੱਕ ਸੈਨਾਪਤੀ ਹੁੰਦਾ ਸੀਗਾ, ਜਿਹਦੇ ਦੁਆਰਾ ਜਿਹੜਾ ਸੀ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ। ਔਰ ਉਸ ਤੋਂ ਬਾਅਦ ਜਿਹੜਾ ਸੀ ਸਤਾਰਾਂ ਸੌ ਛੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਔਰੰਗਜ਼ੇਬ ਨੂੰ ਜਫਰਨਾਮਾ ਲਿਖਿਆ ਗਿਆ, ਜਿਹਦੇ ਵਿੱਚ ਉਹਨਾਂ ਨੇ ਉਹਦੇ ਕੀਤੇ ਹੋਏ ਕੰਮਾਂ ਬਾਰੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਤਾਰ ਨਾਲ ਲਿਖਿਆ ਸੀ, ਔਰ ਜਿਨ੍ਹਾਂ ਨੂੰ ਪੜ੍ਹ ਕੇ ਹੀ ਜਿਹੜਾ ਸੀਗਾ ਔਰੰਗਜ਼ੇਬ ਦੀ ਮੌਤ ਹੋ ਗਈ ਸੀ ਸਤਾਰਾਂ ਸੌ ਛੇ ਈਸਵੀ ਦੇ ਵਿੱਚ।
ਠੀਕ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਖਿਦਰਾਣੇ ਦੀ ਲੜਾਈ ਦੀ, ਤਾਂ ਖਿਦਰਾਣੇ ਦੀ ਲੜਾਈ ਦੇ ਵਿੱਚ ਜਿਹੜੇ ਸੀਗੇ ਆਪਣੇ ਕੋਲ ਚਾਲੀ ਮੁਕਤੇ ਜਿਹੜੇ ਸੀਗੇ, ਯਾਨੀ ਕਿ ਚਾਲੀ ਜਿਹੜੇ ਸਿੱਖ ਸੀਗੇ ਉਹ ਸ਼ਹੀਦ ਹੋਏ ਸਨ। ਠੀਕ ਹੈ, ਖਿਦਰਾਣੇ ਦੀ ਲੜਾਈ ਦੇ ਵਿੱਚ ਚਾਲੀ ਸਿੱਖ ਜਿਹੜੇ ਸੀਗੇ ਸ਼ਹੀਦ ਹੋਏ ਸਨ ਔਰ ਇਸੇ ਲਈ ਚਾਲੀ ਸਿੱਖਾਂ ਦੀ ਸ਼ਹੀਦੀ ਦੇ, ਠੀਕ ਹੈ, ਚਾਲੀ ਮੁਕਤੇ, ਤਾਂ ਚਾਲੀ ਮੁਕਤਿਆਂ ਦੇ ਨਾਮ ਨਾਲ ਜਾਣਦੇ ਹਾਂ ਉਹਨਾਂ ਨੂੰ ਆਪਾਂ। ਚਾਲੀ ਸ਼ਹੀਦਾਂ ਨੂੰ ਸੀਗੇ, ਚਾਲੀ ਸਿੱਖਾਂ ਨੂੰ ਜਿਹੜੇ ਉੱਥੇ ਸ਼ਹੀਦ ਹੋਏ ਸੀ, ਉਹਨਾਂ ਨੂੰ ਆਪਾਂ ਚਾਲੀ ਮੁਕਤਿਆਂ ਦੇ ਨਾਮ ਨਾਲ ਜਾਣਦੇ ਹਾਂ। ਤੇ ਇਸੇ ਲਈ ਖਿਦਰਾਣੇ ਦਾ ਨਾਮ ਉਸ ਟਾਈਮ ਤੋਂ ਮੁਕਤਸਰ ਸਾਹਿਬ ਜਿਹੜਾ ਸੀਗਾ ਉਹ ਪੈ ਗਿਆ ਸੀ। ਸ਼੍ਰੀ ਮੁਕਤਸਰ ਸਾਹਿਬ ਦੇ ਨਾਮ ਨਾਲ ਅੱਜ ਆਪਾਂ ਉਹਨਾਂ ਨੂੰ ਜਾਣਦੇ ਹਾਂ। ਔਰ ਇਹਨਾਂ ਲੜਾਈਆਂ ਤੋਂ ਬਾਅਦ ਜਿਹੜਾ ਹੈ ਸਤਾਰਾਂ ਸੌ ਅੱਠ ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ ਉਹ ਜੋਤੀ ਜੋਤ ਸਮਾ ਜਾਂਦੇ ਨੇ। ਠੀਕ ਹੈ, ਜੋਤੀ ਜੋਤ ਸਮਾ ਜਾਂਦੇ ਨੇ। ਹੁਣ ਇਹਨਾਂ ਦੇ ਨਾਲ ਆਪਾਂ ਜੋਤੀ ਜੋਤ ਕਿਉਂ ਲਾਉਂਦੇ? ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਸੀਗੇ ਉਹ ਜੰਗ ਦੇ ਵਿੱਚ ਸ਼ਹੀਦ ਨਹੀਂ ਹੋਏ ਸਨ, ਜੰਗ ਦੇ ਵਿੱਚ ਸ਼ਹੀਦ ਨਹੀਂ ਹੋਏ ਸਨ। ਉਹ ਜਿਹੜੇ ਸੀਗੇ ਇੱਕ ਜਦੋਂ ਉਹ ਰੁਕੇ ਹੁੰਦੇ ਹਨ ਇੱਕ ਜਗ੍ਹਾ ਤੇ, ਠੀਕ ਹੈ, ਮਤਲਬ ਕਿ ਟੈਂਟ ਵਗੈਰਾ ਲਗਾ ਕੇ ਜਦੋਂ ਜੰਗ ਲਈ ਗਏ ਹੁੰਦੇ ਹਨ, ਤਾਂ ਉੱਥੇ ਕੀ ਹੁੰਦਾ ਹੈ, ਧੋਖੇ ਨਾਲ ਜਿਹੜਾ ਹੁੰਦਾ ਹੈ ਅਪਰ ਸਾਈਡ ਦੇ ਜਿਹੜੇ ਦੋ ਬੰਦੇ ਆਉਂਦੇ ਹਨ, ਠੀਕ ਹੈ, ਉੱਥੇ ਰੁਕ ਕੇ, ਔਰ ਉਹ ਰਾਤ ਨੂੰ ਆ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਟੈਂਟ ਵਿੱਚ ਘੁਸ ਜਾਂਦੇ ਹਨ ਔਰ ਉਹਨਾਂ ਤੇ ਆ ਕੇ ਜਿਹੜਾ ਹੈ ਚਾਕੂ ਨਾਲ ਹਮਲਾ ਕਰ ਦਿੰਦੇ ਹਨ। ਚਾਕੂ ਨਾਲ ਹਮਲਾ ਕਰਨ ਤੋਂ ਬਾਅਦ ਕੁਝ ਦਿਨ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ ਉਹ ਜਿੰਦਾ ਰਹਿੰਦੇ ਨੇ ਔਰ ਜਿਹੜਾ ਚਾਕੂ ਹੁੰਦਾ ਉਸਦੀ ਇਨਫੈਕਸ਼ਨ ਬਹੁਤ ਜ਼ਿਆਦਾ ਫੈਲ ਜਾਣ ਕਾਰਨ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਸਤਾਰਾਂ ਸੌ ਅੱਠ ਦੇ ਵਿੱਚ ਮੌਤ ਹੋ ਜਾਂਦੀ ਹੈ। ਠੀਕ ਹੈ, ਔਰ ਗੁਰੂ ਗੋਬਿੰਦ ਸਿੰਘ ਜੀ ਦੀ ਮੌਤ ਤੋਂ ਪਹਿਲਾਂ ਜਿਹੜਾ ਉਹਨੇ ਉਹ ਗਿਆਰ੍ਹਵਾਂ ਗੁਰੂ, ਠੀਕ ਹੈ, ਗਿਆਰ੍ਹਵੇਂ ਗੁਰੂ ਸਾਹਿਬਾਨ, ਯਾਨੀ ਕਿ ਜਿਹੜੀ ਹੈ ਉਹ ਮਸੰਦ ਪ੍ਰਥਾ ਜਿਹੜੀ ਪਹਿਲਾਂ ਚੱਲ ਰਹੀ ਸੀ, ਠੀਕ ਹੈ, ਮਸੰਦ ਪ੍ਰਥਾ ਕਿ ਇਸੇ ਵੰਸ਼ ਦੇ ਵਿੱਚੋਂ ਹੀ ਕਿਸੇ ਅੱਗੇ ਜਿਹੜਾ ਹੈ ਬੱਚੇ ਨੂੰ ਜਿਹੜਾ ਸੀਗਾ ਉਹ ਗੁਰੂ ਬਣਾਇਆ ਜਾਂਦਾ ਸੀ, ਤਾਂ ਉਹ ਮਸੰਦ ਪ੍ਰਥਾ ਜਿਹੜੀ ਸੀ ਗੁਰੂ ਸਾਹਿਬ ਨੇ ਖਤਮ ਕੀਤੀ ਸੀ ਅਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਿਆਰ੍ਹਵੇਂ ਗੁਰੂ ਵਜੋਂ ਜਿਹੜਾ ਸੀਗਾ ਉਹ ਦਰਜਾ ਦੇ ਦਿੱਤਾ ਸੀ ਕਿ ਹੁਣ ਤੋਂ ਜਿਹੜਾ ਹੈ ਜਦੋਂ ਤੱਕ ਵੀ ਸਿੱਖ ਧਰਮ ਰਹੇਗਾ ਜਾਂ ਜਦੋਂ ਤੱਕ ਵੀ ਇਹ ਦੁਨੀਆ ਰਹੇਗੀ ਤਾਂ ਉਦੋਂ ਤੱਕ ਜਿਹੜਾ ਗੁਰੂ ਰਹੇਗਾ ਸਿੱਖਾਂ ਦਾ ਕੌਣ ਰਹੇਗਾ ਜੀ? ਗੁਰੂ ਗ੍ਰੰਥ ਸਾਹਿਬ ਜੀ। ਤਾਂ ਅੱਗੇ ਆਪਾਂ ਗੱਲ ਕਰੀਏ ਤਾਂ ਜਿਹੜੇ ਪੰਜ ਤਖਤ ਜਿਹੜੇ ਨੇ ਉਹ ਇਹਨਾਂ ਨਾਲ ਸੰਬੰਧਿਤ ਨੇ। ਤਾਂ ਇੱਕ ਤਖਤ, ਜਿਹੜੇ ਪੰਜ ਤਖਤ ਨੇ, ਠੀਕ ਹੈ, ਤੇ ਇਹਨਾਂ ਦੇ ਵਿੱਚੋਂ ਤਿੰਨ ਤਖਤ ਜਿਹੜੇ ਨੇ ਉਹ ਆਪਣੇ ਕੋਲ ਪੰਜਾਬ ਦੇ ਵਿੱਚ ਨੇ ਔਰ ਦੋ ਤਖਤ ਜਿਹੜੇ ਨੇ ਉਹ ਪੰਜਾਬ ਤੋਂ ਬਾਹਰ ਨੇ। ਤਾਂ ਸਭ ਤੋਂ ਜਿਹੜਾ ਹੈ ਓਲਡੈਸਟ ਤਖਤ ਜਿਹੜਾ ਹੈ ਅਕਾਲ ਤਖਤ ਸਾਹਿਬ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ, ਇਹ ਸਭ ਤੋਂ ਪੁਰਾਣਾ ਤਖਤ ਹੈ। ਠੀਕ ਹੈ, ਉਸ ਤੋਂ ਬਾਅਦ ਆਪਣੇ ਕੋਲ ਆਉਂਦਾ ਹੈ ਤਖਤ ਸ੍ਰੀ ਦਮਦਮਾ ਸਾਹਿਬ, ਜਿਹੜਾ ਕਿ ਤਲਵੰਡੀ ਸਾਬੋ ਯਾਨੀ ਕਿ ਬਠਿੰਡੇ ਦੇ ਵਿੱਚ ਹੈ। ਫਿਰ ਆਪਣੇ ਕੋਲ ਆਉਂਦਾ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜੋ ਕਿ ਅਨੰਦਪੁਰ ਸਾਹਿਬ ਦੇ ਵਿੱਚ ਹੈ। ਫਿਰ ਆਪਣੇ ਕੋਲ ਆਉਂਦਾ ਹੈ ਤਖਤ ਸ੍ਰੀ ਹਜੂਰ ਸਾਹਿਬ, ਜੋ ਕਿ ਨੰਦੇੜ ਯਾਨੀ ਕਿ ਮਹਾਰਾਸ਼ਟਰ ਦੇ ਵਿੱਚ ਹੈ। ਔਰ ਫਿਰ ਹੈ ਤਖਤ ਸ੍ਰੀ ਪਟਨਾ ਸਾਹਿਬ, ਜੋ ਕਿ ਪਟਨਾ ਦੇ ਵਿੱਚ ਹੈ, ਯਾਨੀ ਕਿ ਬਿਹਾਰ ਦੇ ਵਿੱਚ ਸਥਿਤ ਹੈ।
ਤਾਂ ਅੱਜ ਦੀ ਕਲਾਸ ਦੇ ਲਈ ਇੰਨਾ ਹੀ, ਔਰ ਕੱਲ੍ਹ ਦੀ ਕਲਾਸ ਦੇ ਵਿੱਚ ਅੱਜ ਜੋ ਅਸੀਂ ਗੁਰੂ ਸਾਹਿਬਾਨਾਂ ਬਾਰੇ ਜਿਹੜੀ ਹੈ ਆਪਣੇ ਪੂਰੀ ਜਾਣਕਾਰੀ ਜਿਹੜੀ ਹੈ ਇੱਥੇ ਖਤਮ ਹੁੰਦੀ ਹੈ, ਠੀਕ ਹੈ। ਔਰ ਕੱਲ੍ਹ ਜੋ ਹੈ ਆਪਾਂ ਗੁਰੂ ਸਾਹਿਬਾਨ, ਜਿਵੇਂ ਕਿ ਦਸਵੇਂ ਦਸਵੇਂ ਗੁਰੂ ਸਾਹਿਬਾਨ ਗੁਰੂ ਗੋਬਿੰਦ ਸਿੰਘ ਜੀ ਸਤਾਰਾਂ ਸੌ ਅੱਠ ਈਸਵੀ ਦੇ ਵਿੱਚ ਜਿਹੜੇ ਜੋਤੀ ਜੋਤ ਸਮਾ ਜਾਂਦੇ ਨੇ, ਔਰ ਉਸ ਤੋਂ ਬਾਅਦ ਜਿਹੜੀ ਕਮਾਂਡ ਹੁੰਦੀ ਹੈ ਕੌਣ ਸੰਭਾਲਦੇ ਨੇ? ਬਾਬਾ ਬੰਦਾ ਸਿੰਘ ਬਹਾਦਰ ਜੀ, ਠੀਕ ਹੈ। ਔਰ ਅੱਗੋਂ ਜਿਹੜੀ ਹੈ ਕੱਲ੍ਹ ਦੀ ਕਲਾਸ ਦੇ ਵਿੱਚ ਕਿਹਦੇ ਬਾਰੇ ਪੜਾਂਗੇ? ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਸ਼ੁਰੂ ਕਰਾਂਗੇ ਕਿ ਇਹਨਾਂ ਦੁਆਰਾ ਕਿਹੜੀਆਂ ਅੱਗੇ ਜੰਗਾਂ ਲੜੀਆਂ ਗਈਆਂ ਔਰ ਕਿਵੇਂ ਕਿਵੇਂ ਅੱਗੇ ਜਿਹੜਾ ਸੀ ਸਿੱਖ ਧਰਮ ਨੂੰ ਵਧਾਇਆ ਗਿਆ। ਤਾਂ ਅੱਜ ਦੀ ਕਲਾਸ ਲਈ ਬਸ ਇੰਨਾ ਹੀ। ਔਰ ਅਗਰ ਤੁਸੀਂ ਹਜੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਜ਼ਰੂਰ ਪ੍ਰੈਸ ਕਰ ਲਓ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਔਰ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ। Thank you.